ਕੱਲ ਅਸੀਂ ਤਿੰਨ ਮੁਜਰਿਮ ਫੜੇ ਹੈਗੇ, ਜਿਨ੍ਹਾਂ ਕੋਲੋਂ ਚਾਰ ਕੁਇੰਟਲ ਡੋਡੇ ਜਿਹੜੀ ਚੂਰਾ ਪੋਸਤ ਅਲੋਂਗ ਵਿਦ ਜਿਹੜੀ ਉਹਨਾਂ ਦੀ ਹੋਂਡਾ ਸਿਟੀ ਕਾਰ ਸੀ, ਉਹ ਰਿਕਵਰ ਕੀਤੀ। ਜਿਹੜਾ ਇੱਕ ਆਹ ਜਗਮੀਤ ਸਿੰਘ ਪੁੱਤਰ ਅਵਤਾਰ ਸਿੰਘ ਹੈਗਾ, ਅ, ਥਾਣਾ ਦਿਆਲਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਥੇ ਲਿਆ ਕੇ dode post ਜਿਹੜੇ ਹੈਗੇ ਆ ਇੱਥੇ ਸਪਲਾਈ ਕਰਦਾ ਸੀ ਤੇ ਇਹਦੇ ਕੋਲੋਂ ਸਾਨੂੰ ਵੀਹ ਗੱਟੇ ਜਿਹੜੇ ਹੈਗੇ ਆ ਵੀਹ ਵੀਹ ਕਿਲੋ ਦੇ dode post ਜਿਹੜੇ ਬਰਾਮਦ ਹੋਏ ਹੈਗੇ। ਸੀਟਾਂ ਪੱਟ ਕੇ ਗੱਡੀ ਸਾਰੀ ਇੱਕ ਜੁ- ਜੁੜ ਜਾਂਦੀ ਹੈ ਨਾ ਡਿੱਗੀ ਤੇ ਵਿੱਚ ਸਾਰੀ। ਟੋਟਲ ਤਿੰਨ ਬੰਦੇ ਹੈਗੇ ਆ, ਦੋ ਮੋਗੇ ਦੇ ਹੈਗੇ, ਇੱਕ ਜ਼ਿਲ੍ਹਾ ਬਠਿੰਡੇ ਤੋਂ। ਅੱਜ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਵਾਂਗੇ। ਕੱਲ ਅਸੀਂ ਤਿੰਨ ਮੁਜਰਿਮ ਫੜੇ ਹੈਗੇ, ਜਿਨ੍ਹਾਂ ਕੋਲੋਂ ਚਾਰ ਕੁਇੰਟਲ ਡੋਡੇ ਜਿਹੜੀ ਚੂਰਾ ਪੋਸਤ ਅਲੋਂਗ ਵਿਦ ਜਿਹੜੀ ਉਹਨਾਂ ਦੀ ਹੋਂਡਾ ਸਿਟੀ ਕਾਰ ਸੀ, ਉਹ ਰਿਕਵਰ ਕੀਤੀ ਹੈਗੀ ਹੈ। ਇਹਦੀ ਜਿਹੜੀ ਫਰਦਰ ਡਿਟੇਲ ਇਹ ਹੈ, ਸਾਨੂੰ ਪੰਦਰਾਂ ਪੰਜ ਨੂੰ ਸਾਡੇ ਜਿਹੜੇ ਏਐਸਆਈ ਸਾਹਿਬ ਸੀ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਜਿਹੜਾ ਇੱਕ ਆਹ ਜਗਮੀਤ ਸਿੰਘ ਪੁੱਤਰ ਅਵਤਾਰ ਸਿੰਘ ਹੈਗਾ, ਅ, ਥਾਣਾ ਦਿਆਲਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਥੇ ਲਿਆ ਕੇ dode post ਜਿਹੜੇ ਹੈਗੇ ਆ ਇੱਥੇ ਸਪਲਾਈ ਕਰਦਾ ਸੀ ਜਿਹੜਾ ਅ, ਮ- ਮੋਗਾ ਦੇ ਏਰੀਏ 'ਚ। ਇਹਦੇ ਫਰਦਰ ਇਹਦੀ ਇਨਵੈਸਟੀਗੇਸ਼ਨ 'ਚ ਫਿਰ ਇਹਨੂੰ ਅਸੀਂ ਨਾਕਾ ਲਾ ਕੇ ਇਹਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ ਸਾਨੂੰ ਵੀਹ ਗੱਟੇ ਜਿਹੜੇ ਹੈਗੇ ਆ ਵੀਹ ਵੀਹ ਕਿਲੋ ਦੇ dode ਪੋ- ਪੋਸਤ ਜਿਹੜੇ ਇਹ ਬਰਾਮਦ ਹੋਏ ਹੈਗੇ ਆ। ਅਲੋਂਗ ਇਹਦੀ ਜਿਹੜੀ ਇਹਦੇ ਕੋਲ ਹੋਂਡਾ ਸਿਟੀ ਕਾਰ ਸੀ, ਉਹ ਇਹਦੀ ਜਿਹੜੀ ਪੁੱਛਗਿੱਛ ਤੇ ਅੱਗੇ ਫਰਦਰ ਅਸੀਂ ਦੋ ਬੰਦਿਆਂ ਨੂੰ ਹੋਰ ਅਸੀਂ ਜਿਹੜਾ ਨੋਮੀਨੇਟ ਕੀਤਾ। ਇੱਕ ਦਾ ਨਾਮ ਹੈਗਾ ਪਿਆਰਾ ਸਿੰਘ ਪੁੱਤਰ ਬਚਿੱਤਰ ਸਿੰਘ, ਜਿਹੜਾ ਸਮਾਲਸਰ ਅ, ਥਾਣੇ ਦਾ ਰਹਿਣ ਵਾਲਾ ਹੈਗਾ, ਤੇ ਇੱਕ ਹੈਗਾ ਕੁਲਵੀਰ ਸਿੰਘ ਪੁੱਤਰ ਸੇਵਕ ਸਿੰਘ, ਇਹ ਥਾਣਾ ਬਾਘਾ ਪੁਰਾਣਾ ਦਾ ਰਹਿਣ ਵਾਲਾ ਹੈਗਾ, ਉਗੋ ਉਗੋ- ਉਗੋਕੇ ਪਿੰਡ ਦਾ। ਇਹਨਾਂ ਨੂੰ ਇਹ ਸਪਲਾਈ ਕਰਦਾ ਸੀ ਤੇ ਜਿਹੜੇ ਫਰਦਰ ਇਹ ਅੱਗੇ ਆਪਦਾ ਵੇਚਦੇ ਸੀ।
ਇਹਨਾਂ ਦੇ ਆਪਸ ਵਿੱਚ ਕਿਵੇਂ ਬਣੇ?
ਇਹ ਨੇੜੇ ਹੀ ਜ- ਜਿਹੜਾ ਹੈਗਾ ਬਾਘਾ ਪੁਰਾਣਾ ਤੇ ਜਿਹੜਾ ਸਮਾਲਸਰ ਏਰੀਆ ਹੈਗਾ ਤੇ ਨੇੜੇ ਹੀ ਹੈਗਾ ਉਧਰਲਾ ਏਰੀਆ, ਤੇ ਆਪਸ ਵਿੱਚ ਜਾਣਕਾਰ ਸੀ।
ਜਿਵੇਂ ਇਹਨਾਂ ਦੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਗਿਆ, ਇਹ ਕਦੋਂ ਤੋਂ ਕੰਮ ਕਰ ਰਹੇ ਆ ਸਰ?
ਇਹ ਜਿਹੜੇ ਸਾਨੂੰ ਇਹ ਫਰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਮੋਸਟ ਪ੍ਰੋਬਬਲੀ ਜਿਹੜੀ ਹੈਗੀ ਹੈ ਰਾਜਸਥਾਨ ਐਮਪੀ ਚੋਂ ਇਹ ਲੈ ਕੇ ਆਏ ਸੀ। ਇਹਨਾਂ ਦੇ ਪੁਰਾਣੇ ਲਿੰਕ ਹੈਗੇ ਆ, ਪਰ ਇਹਨਾਂ ਦੇ ਉੱਪਰ ਜਿਹੜੀ ਸਾਡੀ ਪੜਤਾਲ ਤੋਂ ਹਜੇ ਕੋਈ ਪਰਚਾ ਰਜਿਸਟਰ ਨਹੀਂ ਪਾਇਆ ਗਿਆ, ਪਰ ਅਸੀਂ ਹੋਰ ਜਿਹੜੀ ਹੈਗੀ ਹੈ ਇਹਨਾਂ ਦੇ ਥਾਣੇ ਤੋਂ, ਜਿਹੜੇ ਕੰਸਰਨ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਲੈ ਰਹੇ ਹੈਗੇ ਆ। ਮੇਬੀ ਕੋਈ ਇਨਵੈ- ਅਹ ਸਾਡੇ ਕੋਲ ਐਫ ਆਈ ਆਰ ਇਹਨਾਂ ਦੀ ਹੋਵੇ ਪੁਰਾਣੀ।
ਇਹ ਵੀਹ ਗੱਟੇ ਸਰ ਗੱਡੀ ਦੀ ਡਿੱਗੀ 'ਚ ਰੱਖੇ ਸੀਗੇ ਜਾਂ
ਇਹ ਜਿਹੜੀ ਇਹਨਾਂ ਦੀ ਗਿ- ਜਿਹੜੀ ਪਿੱਛੇ ਹੈਗੀ ਸੀ, ਉਹ ਸਾਰੀ ਜਗ੍ਹਾ 'ਚ ਉਹ 'ਚ ਬਣਾਈ ਹੋਈ ਸੀ।
ਜਗ੍ਹਾ ਬਣਾਈ ਹੋਈ ਸੀਗੀ?
ਨਹੀਂ, ਜਿਹੜੀ ਪੂਰੀ ਹੈਗੀ ਸੀ ਉੱਥੇ ਵੀਹ ਗੱਟੇ, ਜਿਹੜੀ ਸੀਟਾਂ ਪੱਟ ਕੇ ਗੱਡੀ ਸਾਰੀ ਉਹ ਇੱਕ ਜੁ- ਜੁੜ ਜਾਂਦੀ ਹੈ ਨਾ ਡਿੱਗੀ ਤੇ ਵਿੱਚ ਸਾਰੀ ਉੱਥੇ।
ਸਰ, ਪਹਿਲਾਂ ਵੀ ਪੀਸੀ ਦੇ ਵਿੱਚ ਕਾਫੀ ਫੜੇ ਗਏ ਆ, ਉਹਨਾਂ ਦਾ ਜ਼ਿਕਰ ਮੋਗੇ ਨਾਲ ਹੁੰਦਾ ਹੈ, ਮੋਗੇ ਸਪਲਾਈ ਕਰਨ ਆਏ ਆ। ਅੱਜ ਵੀ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਵੀ ਕੋਈ ਮੋਗੇ 'ਚ ਇਦਾਂ ਦਾ ਬੰਦਾ ਲੱਭਾ ਵੀ ਜਿਹੜਾ ਇਹਨਾਂ ਨੂੰ ਡੀਲਿੰਗ
ਆ ਦੋ ਬੰਦੇ ਆ ਦੋ ਬੰਦੇ ਅਸੀਂ ਨੋਮੀਨੇਟ ਕਰਕੇ ਅਰੈਸਟ ਵੀ ਕਰ ਲਿਆ ਨਾ ਮੋਗੇ ਦੇ। ਜਿਹੜੇ ਪਿਆਰਾ ਸਿੰਘ ਹੈ, ਇਹ ਵੀ ਮੋਗੇ ਦਾ ਹੈਗਾ, ਕੁਲਵੀਰ ਸਿੰਘ ਹੈਗਾ, ਇਹ ਵੀ ਮੋਗੇ ਦਾ ਹੈਗਾ। ਮੋਗੇ ਹੀ ਸਪਲਾਈ ਕਰਨ ਆ ਰਹੇ ਸੀ, ਇਸ ਕਰਕੇ ਜਿਹੜੇ ਮੋਗੇ ਦੇ ਬੰਦੇ ਹੀ ਅਸੀਂ ਫੜੇ ਗਏ।
ਕਿੰਨੇ ਬੰਦੇ ਫੜੇ ਸੀ?
ਟੋਟਲ ਤਿੰਨ ਬੰਦੇ ਹੈਗੇ ਆ, ਦੋ ਮੋਗੇ ਦੇ ਹੈਗੇ, ਇੱਕ ਜ਼ਿਲ੍ਹਾ ਬਠਿੰਡੇ ਤੋਂ।
ਰਿਮਾਂਡ ਸਰ ਕਿੰਨਾ ਮਿਲਿਆ?
ਰਿਮਾਂਡ ਹੈਗੇ ਲੈ ਰਹੇ ਹੈਗੇ ਇਹਨਾਂ ਦਾ, ਅੱਜ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਵਾਂਗੇ ਤੇ ਅੱਗੇ ਬੈਕਵਰਡ ਲਿੰਕੇਜ ਵੀ ਇਹ ਕਿੱਥੋਂ ਆਉਂਦੀ ਸੀ, ਕਿਵੇਂ ਆਉਂਦੀ ਸੀ, ਜਾਂ ਇਹਨਾਂ ਦੀ ਮਨੀ ਟ੍ਰੇਲ ਤੋਂ ਹੀ ਹੈਗੀ ਹੈ, ਕਿਉਂਕਿ ਇਹਦੇ ਵਿੱਚ ਵੀ ਕਾਫੀ ਪੈਸਾ ਇਨਵੋਲਵ ਹੁੰਦਾ ਹੈਗਾ, ਉਹ ਵੀ ਅਸੀਂ ਸਾਰੀ ਡਿ- ਅ, ਕੋਸ਼ਿਸ਼ ਕਰਦੇ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।